ਵਿੱਚ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਕਸ਼ਮੀਰ ਸਿੰਘ ਜੀ ਅਲੌਹਰਾਂ ਸਾਹਿਬ ਵਾਲੇ।
ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ। ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮਰਿਓਦ, ਬਾਝ ਪਿਆਰੇ ਆਪਣੇ ਬਿਰਹੀ ਨਾ ਤੀਰੋਦ। ਸਾਜਨ ਮੇਰੇ ਰੰਗਲੇ, ਸਾਜਨ ਮੇਰੇ ਰੰਗਲੇ, ਮੇਰੇ ਰੰਗਲੇ, ਸਾਜਨ ਮੇਰੇ ਰੰਗਲੇ। ਸਾਜਨ ਮੇਰੇ ਰੰਗਲੇ, ਸਾਜਨ ਮੇਰੇ ਮੇਰੇ ਰੰਗਲੇ, ਸਾਜਨ ਮੇਰੇ ਰੰਗਲੇ। ਜਾਏ ਸੁਤੇ ਜੀਰਾਨ, ਜਾਏ ਸੁਤੇ ਜੀਰਾਨ, ਜਾਏ ਸੁਤੇ ਜੀਰਾਨ ਪਿਆਰੇ, ਜਾਏ ਸੁਤੇ ਜੀਰਾਨ।
ਸਾਜਨ ਮੇਰੇ ਰੰਗਲੇ ਜਾਏ ਸੁਤੇ ਜੀਰਾਨ, ਸਾਜਨ ਮੇਰੇ ਰੰਗਲੇ ਜਾਏ ਸੁਤੇ ਜੀਰਾਨ, ਸਾਜਨ ਮੇਰੇ ਸਾਜਨ ਮੇਰੇ। ਤਨ ਜੋਬਨ ਅਰ ਫੁੱਲੜਾ ਨਾਠੀੜੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਢਲ ਟੁਲ ਜੰਮਣ ਹਾਰ। ਰੰਗ ਮਨ ਲੈ ਪਿਆਰਿਆ ਜਾਂ ਜੋਬਨ ਹੁੱਲਾ, ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਕੀ ਨਾ ਸੁਨੇਹੀ ਗੋਰੀਏ ਸਾਜਨ ਮੇਰੇ ਰੰਗਲੇ ਜਾਇ ਸੁਤੇ ਜੀਰਾਨ। ਹੰਪੀ ਵੰਜਾਂ ਡੁੰਮਣੀ ਰੋਵਾਂ ਚੀਣੀ ਬਾਣ। ਕੀ ਨਾ ਸੁਨੇਹੀ ਗੋਰੀਏ ਆਪਣ ਕੰਨੀ ਸੋਏ, ਲੱਗੀ ਆਵੇ ਸਹੁਰੈ ਨਿਤ ਨ ਪਈਐ ਹੋਏ। ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮਰਿਓਦ, ਬਾਝ ਪਿਆਰੇ ਆਪਣੇ ਬਿਰਹੀ ਨਾ ਧੀਰੋਧ। ਪੀੜ ਵਿਛੋੜੇ ਦੀ ਉਹੀ ਜਾਣਦੇ, ਵਿਛੜੇ ਪਿਆਰੇ ਜਿਨ੍ਹਾਂ ਦੇ। ਵਿਛੋੜੇ ਦੀ ਉਹੀ ਨੇ ਜਾਣਦੇ, ਜਿਨ੍ਹਾਂ ਦਾ ਪਿਆਰਾ ਵਿਛੜੇ। ਉਹੀ ਨੇ ਜਾਣਦੇ ਜਿਨ੍ਹਾਂ ਦਾ ਪਿਆਰਾ। ਪੀਰ ਵਿਛੋੜੇ ਦੀ ਉਹੀ ਨੇ ਜਾਣਦੇ, ਜਿਨ੍ਹਾਂ ਦਾ ਪਿਆਰਾ। ਪੀਰ ਵਿਛੋੜੇ ਦੀ ਉਹੀ ਨੇ ਜਾਣਦੇ, ਜਿਨ੍ਹਾਂ ਦਾ ਪਿਆਰਾ ਵਿਛੜੇ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਆਪਾਂ ਸਾਰੀਆਂ ਸੰਗਤਾਂ, ਮਹਾਂਪੁਰਸ਼, ਸਿੰਘ ਸਾਹਿਬਾਨ, ਵਿਦਵਾਨ ਉਸਰੇ ਉਸ ਰੰਗਲੇ ਸੱਜਣ ਨੂੰ ਅੰਤਮ ਵਿਦਾਇਗੀ ਦੇਣ ਵਾਸਤੇ, ਜਿਨ੍ਹਾਂ ਨੇ ਦੁਨੀਆ ਵਾਸਤੇ ਤਾਂ ਸਾਰੇ ਲੋਕ ਕਰਦੇ ਆ, ਪਰ ਜਿਹੜੇ ਲੋਕਾਂ ਨੂੰ ਉਪਦੇਸ਼ ਦਿੰਦੇ ਆ, ਸਿੱਖਿਆ ਦਿੰਦੇ ਆ, ਪ੍ਰਚਾਰ ਕਰਦੇ ਆ, ਵਿਦਵਾਨਾਂ ਵਾਸਤੇ, ਬੁੱਧੀਜੀਵੀਆਂ ਵਾਸਤੇ, ਪ੍ਰੋਫੈਸਰਾਂ ਵਾਸਤੇ ਕਰਨਾ ਇਹ ਸੰਤ ਬਾਬਾ ਬਲਜਿੰਦਰ ਸਿੰਘ ਜੀ ਮਹਾਰਾਜ ਦੇ ਹਿੱਸੇ ਵਿੱਚ ਹੀ ਆਇਆ। ਜੋ ਯੂਨੀਵਰਸਿਟੀਆਂ ਨੂੰ ਕਰਨਾ ਚਾਹੀਦਾ ਸੀ, ਸ਼੍ਰੋਮਣੀ ਕਮੇਟੀ ਨੂੰ ਕਰਨਾ ਚਾਹੀਦਾ ਸੀ, ਟਕਸਾਲਾਂ ਨੂੰ, ਉਹ ਆਪਣੇ ਪੁਰਖਿਆਂ ਦੇ ਵੱਡਿਆਂ ਦੇ ਨਾਂ ਨੂੰ ਹੋਰ ਚਾਰ ਚੰਨ ਲਾਏ। ਭਾਵੇਂ ਦੁਨਿਆਵੀ ਸੇਵਾ ਵੱਲ ਦੇਖੀਏ ਤਾਂ ਭਾਵੇਂ ਸਮਾਂ ਥੋੜ੍ਹਾ ਸੀ, ਪਰ ਕੰਮ ਬਹੁਤੇ ਕੀਤੇ ਆ। ਜਿੱਦਾਂ ਦੀ ਸੇਵਾ ਸੰਭਾਲੀ ਗਈ ਇਸ ਟਕਸਾਲ ਦੀ, ਇੱਕ ਦਿਨ ਰਾਤ ਇੱਕ ਕੀਤਾ ਹੋਇਆ ਸੀ। ਜਦੋਂ ਆਉਂਦੇ ਸੀ ਕੁਛ ਨਾ ਕੁਛ ਬਦਲਿਆ ਹੁੰਦਾ ਸੀ, ਸਾਰਾ ਕੁਛ ਹੀ ਬਦਲ ਦਿੱਤਾ। ਤਾਂ ਆ ਵੀ ਬਦਲ ਦਿੱਤਾ ਵੀ ਕਿਸੇ ਨੇ ਸੋਚਿਆ ਹੀ ਨਹੀਂ ਸੀ ਵੀ ਆਹ ਵੀ ਹੋਣਾ ਹੈ। ਅਸੀਂ ਕੈਨੇਡਾ ਸੀ, ਮਹਾਂਪੁਰਸ਼ ਅਮਰੀਕਾ ਸੀ ਉੱਦਣ, ਇਹ ਪਿਛਲੇ ਸਾਲ ਦੀ ਗੱਲ ਹੈ। ਤੋ ਬਾਬਾ ਜੀ ਨੇ ਮੈਨੂੰ ਮੈਸੇਜ ਕੀਤਾ ਕਿ ਮਹਾਂਪੁਰਸ਼ਾਂ ਦਾ ਅੱਜ ਜਨਮ ਦਿਨ ਹੈ।
ਸੋ ਮੈਂ ਫੋਨ ਤੇ ਕਿਹਾ, ਮਹਾਰਾਜ ਜੀ ਮੁਬਾਰਕ ਜਨਮ ਦਿਨ ਦੀ। ਮੈਨੂੰ ਕਹਿੰਦੇ ਕਾਹਦੀ ਮੁਬਾਰਕ ਕਸ਼ਮੀਰਾ ਸਿਆਂ, ਆਪਾਂ ਤਾਂ ਲਾਲ ਲੀਕ ਟੱਪ ਗਏ, ਕਿਉਂਕਿ ਬਾਣੀ ਚ ਮਹਾਰਾਜ ਕਹਿੰਦੇ ਨੇ ਸੱਠੀ ਕੇ ਬੁਢੇਪਾ ਆਵੈ, ਚਾਲੀ ਸੀ ਪੁਰ ਹੋਏ ਪਚਾਸੀ ਪਗ ਖਿਸੈ ਸੱਠੀ ਕੇ ਬੁਢੇਪਾ ਆਵੈ। ਆਪਾਂ ਤਾਂ ਸੱਠ ਤੋਂ ਉੱਪਰ ਟੱਪ ਗਏ, ਲਾਲ ਲੀਕ ਟੱਪ ਗਏ ਆਪਾਂ ਤਾਂ। ਕਹਿੰਦੇ ਬਾਹਠ ਸਾਲ ਦੀ ਉਮਰ ਹੋ ਗਈ। ਮੈਂ ਜੀ ਮੇਰੀ ਤਰੇਹਠ ਸਾਲ ਦੀ ਹੋ ਗਈ। ਅੱਛਾ ਤੂੰ ਵੱਡਾ ਮੇਰੇ ਤੋਂ? ਮੈਂ ਨਹੀਂ, ਮੈਂ ਸਰੀਰ ਉਮਰ ਕਰਕੇ ਵੱਡਾ ਮਹਾਰਾਜ ਜੀ। ਆਹੋ ਕਹਿੰਦੇ ਇਹ ਤਾਂ ਦੁਨਿਆਵੀ ਲੋਕਾਂ ਦੀਆਂ ਗੱਲਾਂ ਹੁੰਦੀਆਂ ਨੇ, ਜਨਮ ਦਿਨ ਦੀਆਂ ਮੁਬਾਰਕਾਂ ਜੀ, ਤੇ ਆਪਣੀਆਂ ਕਾਹਦੀਆਂ ਮੁਬਾਰਕਾਂ ਹੁੰਦੀਆਂ। ਤੋ ਐਤਕੀ ਮੈਨੂੰ ਸਾਰਾ ਪ੍ਰੋਗਰਾਮ ਪੁੱਛਿਆ ਫੋਨ ਕਰਕੇ, ਹੁਣ ਕਿੱਥੇ ਐ, ਫਿਰ ਦੀਵਾਨ ਕਿੱਥੇ ਨੇ, ਫਿਰ ਕਿੱਥੇ ਜਾਣਾ ਹੈ। ਮੈਂ ਦੱਸਿਆ ਮਹਾਰਾਜ ਇੱਥੇ ਨੇ, ਅਮਰੀਕਾ ਨੇ, ਫਿਰ ਇੰਗਲੈਂਡ ਵੀ ਜਾਣਾ ਤੂੰ? ਮੈਂ ਕਿਹਾ ਹਾਂ ਜੀ। ਕਹਿੰਦੇ ਇੱਧਰ ਹੀ ਨਾ ਫਿਰੀ ਜਾਈਂ, ਛੇਤੀ ਆ ਜਾਈਂ। ਹੁਣ ਪਤਾ ਕੀ ਰਮਜ ਮਾਰੇ ਸੀ ਵੀ ਛੇਤੀ ਆ ਜਾਈਂ, ਇੱਧਰ ਨਾ ਫਿਰੀ ਜਾਈਂ। ਜਦੋਂ ਦੀਵਾਨ ਤੋਂ ਬਾਅਦ ਸੁਨੇਹਾ ਮਿਲਿਆ, ਕਹਿੰਦੇ ਅਸੀਂ ਸੋਚਿਆ ਆਹ ਕਹਿ ਰਹੇ ਸੀ ਵੀ ਛੇਤੀ ਆ ਜਾਈਂ, ਇੱਧਰ ਹੀ ਨਾ ਫਿਰੀ ਜਾਈਂ। ਪ੍ਰੋਗਰਾਮ ਸਾਰੇ ਕੈਂਸਲ ਕਰਕੇ ਸੋ ਸਾਧ ਸੰਗਤ ਜੀ, ਬਾਬਾ ਜਤਿੰਦਰ ਸਿੰਘ ਬੈਠੇ ਨੇ ਇੰਗਲੈਂਡ ਦੀ ਸੰਗਤ ਵੱਲੋਂ, ਭਾਈ ਅਮਰੀਕ ਸਿੰਘ, ਹੋਰ ਵੀ ਸੰਗਤ ਬਹੁਤ ਆਈ ਹੈ। ਸੋ ਇਹੀ ਹੈ, ਹੁਣ ਪਤਾ ਨਹੀਂ ਸਾਡੇ ਕਰਮ ਹੀ ਇਹੋ ਜਿਹੇ ਕੀਤੇ ਹੋਏ ਨੇ ਮਾੜੇ। ਪਹਿਲਾਂ ਵੱਡੇ ਮਹਾਰਾਜ ਗਏ, ਫਿਰ ਜਥੇਦਾਰ ਮਰ ਗਏ, ਫਿਰ ਛੋਟੇ ਚਲੇ ਗਏ, ਫਿਰ ਲਾਹੌਰ ਵਾਲੇ ਮਹਾਂਪੁਰਸ਼ ਚਲੇ ਗਏ, ਰਤਵਾੜਾ ਰਤਵਾੜਾ ਸਾਹਿਬ ਵਾਲੇ ਚਲੇ ਗਏ। ਇਹ ਦੁੱਖ ਆਪਾਂ ਹੀ ਸਾਰੇ ਦੇਖਣੇ। ਸੋ ਬੜੀਆਂ ਆਸਾਂ ਸੰਬਤ ਸਾਹ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜੇ ਹੋਵੈ ਸਾਹਿਬ ਸਮੇਲ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਭਵਨ। ਰੋਜ਼ ਹੀ ਸੱਦੜੇ ਆ ਰਹੇ ਆ, ਕਦੇ ਕਿਸੇ ਨੂੰ ਕਦੇ ਕਿਸੇ ਨੂੰ, ਭਾਵੇਂ ਕੋਈ ਪਤਾ ਨਹੀਂ ਆਪਾਂ ਨੂੰ ਕਦੋਂ ਆਉਣਾ, ਪਰ ਜਿਵੇਂ ਪੰਥ ਦੇ ਵਿੱਚੋਂ ਬਹੁਤ ਵੱਡਾ ਇੱਕ ਪੰਥ ਦਾ ਹੀਰਾ ਹੋਵੇ, ਸਾਨੂੰ ਤਾਂ ਘਾਟਾ ਹੈ ਹੀ ਹੈ ਟਕਸਾਲ ਵਾਲੇ ਸੰਪਰਦਾ ਵਾਲਿਆਂ ਨੂੰ। ਚਲੋ ਸੇਵਾ ਤਾਂ ਅਸੀਂ ਕਰ ਸਕਦੇ ਹਾਂ ਸਾਰੇ, ਪਰ ਉਹਨਾਂ ਵਰਗਾ ਕਿਹਨੇ ਬਣਨਾ ਸਾਧ ਸੰਗਤ ਜੀ। ਜੋ ਕਰ ਸਕਦੇ ਸੀ ਅਸੀਂ ਨਹੀਂ ਕਰ ਸਕਦੇ, ਹੋਰ ਨਹੀਂ ਕਰ ਸਕਦਾ ਕੋਈ। ਪਰ ਅਕਾਲ ਪੁਰਖ ਦਾ ਹੁਕਮ ਹੈ, ਭਾਣਾ ਹੈ, ਰਜਾ ਹੈ, ਮੰਨ ਹੀ ਰਹੇ, ਹੋਰ ਕਰ ਵੀ ਕੁਛ ਨਹੀਂ ਸਕਦੇ। ਜੇ ਠਾਕਰ ਸੋ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰ। ਅਕਾਲ ਪੁਰਖ ਦਾ ਹੁਕਮ ਹੈ, ਜੋ ਉਹਨੂੰ ਚੰਗਾ ਲੱਗਦਾ। ਸੋ ਅਰਦਾਸ ਕਰੀਏ, ਉਹ ਤਾਂ ਆਪਣੀ ਬੜੀ ਚੜ੍ਹਦੀ ਕਲਾ 'ਚ ਨਿਭਾ ਗਏ, ਸਾਡੀ ਵੀ ਮਹਾਰਾਜ ਦੇ ਚਰਨਾਂ 'ਚ ਨਿਭ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੰਤ ਬਾਬਾ ਕਸ਼ਮੀਰਾ ਸਿੰਘ ਜੀ ਅਲੌਹਰਾਂ ਸਾਹਿਬ ਵਾਲੇ, ਜਿਨ੍ਹਾਂ ਨੇ ਆਪਣੇ ਦਿਲ ਦੀਆਂ ਗਹਿਰਾਈਆਂ ਬੜੇ ਭਾਵੁਕ ਹੋ ਕੇ ਸੰਗਤਾਂ ਦੇ ਵਿੱਚ ਦੋ ਸ਼ਬਦ ਸਾਂਝੇ ਕੀਤੇ ਨੇ, ਕਿਉਂਕਿ ਮਹਾਂਪੁਰਖਾਂ ਦੇ ਨਾਲ ਇਤਨਾ ਇਹਨਾਂ ਦਾ ਪ੍ਰੇਮ ਸੀ ਜੋ ਕਿ ਸ਼ਬਦਾਂ ਦੇ ਵਿੱਚ ਨਹੀਂ ਦੱਸਿਆ ਜਾ ਸਕਦਾ। ਜਥੇਦਾਰ ਮਹਾਰਾਜ ਜੀ ਦੇ ਸਮੇਂ ਇੱਕ ਸਮੇਂ ਬਾਬਾ ਜੀ ਆਪ ਇਸ ਗੱਲ ਦੀ ਗੱਲ ਕਰਦੇ ਸੀ ਕਿ ਅਸੀਂ ਬਾਕੀ ਦਿਨ ਢੋਲਕੀ ਦੀ ਸੇਵਾ ਕਰਦੇ ਸੀ। ਸੰਤ ਬਾਬਾ ਬਲਜਿੰਦਰ ਸਿੰਘ ਜੀ ਪੜ੍ਹਾਈ ਕਰਦੇ ਸੀ ਤੇ ਐਤਵਾਰ ਵਾਲੇ ਦਿਨ ਇਹ ਢੋਲਕ ਦੀ ਸੇਵਾ ਉਹਨਾਂ ਵਾਸਤੇ ਅਸੀਂ ਰਾਖਵੀਂ ਰੱਖਦੇ ਸੀ ਕਿ ਉਹਨਾਂ ਨੂੰ ਐਤਵਾਰ ਨੂੰ ਛੁੱਟੀ ਹੁੰਦੀ ਹੈ ਕਿ ਉਹ ਆ ਕਰਕੇ ਢੋਲਕ ਦੀ ਸੇਵਾ ਜਥੇਦਾਰ ਮਹਾਰਾਜ ਦੇ ਨਾਲ ਨਿਭਾਇਆ ਕਰਨਗੇ।
ਯਾਨੀ ਕਿ ਇਹ ਜੋ ਪਿਆਰ ਹੈ ਮੁੱਢ ਤੋਂ ਹੀ ਅਕਾਲ ਪੁਰਖ ਵਾਹਿਗੁਰੂ ਵੱਲੋਂ ਬਣਿਆ ਹੁੰਦਾ ਹੈ, ਜੋ ਸਾਡੇ ਆਮ ਲੋਕਾਂ ਦੀ ਸਮਝ ਦੇ ਵਿੱਚ ਨਹੀਂ ਆਉਂਦਾ। ਸਤਿਗੁਰੂ ਜੀ ਰਹਿਮਤ ਕਰਨ, ਆਪਣੀ ਬਖਸ਼ਿਸ਼ ਸਾਡੇ ਸਾਰਿਆਂ ਉੱਪਰ ਬਖਸ਼ਿਸ਼ ਕਰਨ, ਸਾਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਕਰਨ। ਹੁਣ ਮੈਂ ਬੇਨਤੀ ਕਰਾਂਗਾ ਭਾਈ ਜਤਿੰਦਰ ਸਿੰਘ ਜੀ ਇੰਗਲੈਂਡ ਵਾਲੇ, ਦਸ ਕੁ ਮਿੰਟ ਦਾ ਸਮਾਂ ਆਪ ਸਾਰੀਆਂ ਸੰਗਤਾਂ ਦੇ ਗੁਰਬਾਣੀ ਕੀਰਤਨ ਰਾਹੀਂ ਦਰਸ਼ਨ ਕਰਨਗੇ। ਸੰਗਤਾਂ ਦੇ ਵੀ ਚਰਨਾਂ ਵਿੱਚ ਬੇਨਤੀ ਹੈ ਕਿ ਜਿੱਥੇ ਵੀ ਜਗ੍ਹਾ ਮਿਲਦੀ ਹੈ ਬੜੇ ਪ੍ਰੇਮ ਦੇ ਨਾਲ ਬੈਠਦੇ ਜਾਓ, ਤਾਂ ਜੋ ਆਪਾਂ ਮਹਾਂਪੁਰਖਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰੀਏ। ਆਪਣੇ ਜੀਵਨ ਨੂੰ ਜਿਸ ਆਸ਼ੇ ਦੇ ਨਾਲ ਉਹਨਾਂ ਨੇ ਸਾਡੇ ਵਾਸਤੇ ਇਹ ਵੱਡੇ ਪਰੋਪਕਾਰ, ਵੱਡੇ ਪੁਰਸ਼ਾਰਥ ਕੀਤੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਸਾਡੇ ਕਲਯੁਗੀ ਜੀਵਾਂ ਦਾ ਭਲਾ ਹੋ ਜਾਵੇ। ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜ ਕੇ ਗਏ ਨੇ, ਅਸੀਂ ਗੁਰਬਾਣੀ ਨਾਲ ਜੁੜੀਏ ਤਾਂ ਜੋ ਸਾਡੇ ਮਨਾਂ ਦੇ ਵਿੱਚ ਧਰਵਾਸ ਅਤੇ ਭਰੋਸਾ ਬਣ ਜਾਵੇ। ਆਓ ਭਾਈ ਜਤਿੰਦਰ ਸਿੰਘ ਜੀ ਆਪ ਜੀ ਦੇ ਸਨਮੁਖ ਕੀਰਤਨ ਕਰ ਰਹੇ ਨੇ।
ਬਿਨਾ ਦੇਖਿਆਂ ਤੋਂ।